ਸੱਸ ਕੁੱਟਣ ਦਾ ਨਵਾਂ ਤਰੀਕਾ ਸਿੱਖਿਆ ਕਨੇਡਾ ਜਾ ਕੇ। ਸੱਸ ਕੁੱਟਣ ਦਾ ਨਵਾਂ ਤਰੀਕਾ ਸਿੱਖਿਆ ਕਨੇਡਾ ਜਾ ਕੇ। ਪਹਿਲਾਂ ਸੱਸ ਨੂੰ ਘਰੇ ਬੁਲਾਈਏ ਫੋਨ ਤੇ ਮੈਸੇਜ ਲਾ ਕੇ। ਪਹਿਲਾਂ ਸੱਸ ਨੂੰ ਘਰੇ ਬੁਲਾਈਏ ਫੋਨ ਤੇ ਮੈਸੇਜ ਲਾ ਕੇ। ਜਿੱਥੇ ਨਾ ਕੋਈ ਰੌਲਾ ਰੱਪਾ ਉੱਥੇ ਕੁੰਡੀ ਲਾ ਕੇ। ਨੀ ਮੈਂ ਸੱਸ ਕੁੱਟਣੀ
ਬੇਸਮੈਂਟ ਵਿੱਚ ਜਾ ਕੇ, ਨੀ ਮੈਂ ਸੱਸ ਕੁੱਟਣੀ ਬੇਸਮੈਂਟ ਵਿੱਚ ਜਾ ਕੇ, ਨੀ ਮੈਂ ਸੱਸ ਕੁੱਟਣੀ ਬੇਸਮੈਂਟ ਵਿੱਚ ਜਾ ਕੇ, ਨੀ ਮੈਂ ਸੱਸ ਕੁੱਟਣੀ।
ਕਦੇ ਮੋਢਾ ਮਾਰਦੀ, ਕਦੇ ਗੋਡਾ ਮਾਰਦੀ, ਕਦੇ ਮੋਢਾ ਮਾਰਦੀ, ਕਦੇ ਗੋਡਾ ਮਾਰਦੀ, ਛੱਡ ਛੱਡਣੀ ਮੈਂ ਇਸ ਦੀ ਮਸਾਜ ਕਰਕੇ, ਨੂੰਹ ਕੁੱਟਣੀ ਟੀਵੀ
ਦੀ ਉੱਚੀ ਆਵਾਜ਼ ਕਰਕੇ, ਨੂੰਹ ਕੁੱਟਣੀ ਟੀਵੀ ਦੀ ਉੱਚੀ ਆਵਾਜ਼ ਕਰਕੇ, ਨੂੰਹ ਕੁੱਟਣੀ ਟੀਵੀ ਦੀ ਉੱਚੀ ਆਵਾਜ਼ ਕਰਕੇ। ਸੌਣ ਵੀਰ ਇਕੱਠੀਆਂ ਕਰੇ ਭਾਦੋਂ ਚੰਦਰੀ ਵਿਛੋੜਾ ਪਾਵੇ। ਸੌਣ ਵੀਰ ਇਕੱਠੀਆਂ ਕਰੇ ਭਾਦੋਂ ਚੰਦਰੀ ਵਿਛੋੜਾ ਪਾਵੇ। ਸੌਣ ਵੀਰ ਇਕੱਠੀਆਂ ਕਰੇ ਭਾਦੋਂ ਚੰਦਰੀ ਵਿਛੋੜਾ ਪਾਵੇ।
ਤੀਆਂ ਤੀਜ ਨੀ ਦਿਨਾਂ ਦੇ ਦਿਨ ਨੇੜੇ, ਕੱਲੀ ਮਾਏ ਵੱਡੇ ਵੀਰ ਨੂੰ।
ਤੀਆਂ ਤੀਜ ਨੀ ਦਿਨਾਂ ਦੇ ਦਿਨ ਨੇੜੇ, ਕੱਲੀ ਮਾਏ ਵੱਡੇ ਵੀਰ ਨੂੰ। ਤੀਆਂ ਤੀਜ ਨੀ ਦਿਨਾਂ ਦੇ ਦਿਨ ਨੇੜੇ, ਕੱਲੀ ਮਾਏ ਵੱਡੇ ਵੀਰ ਨੂੰ।
ਬਾਲੇ ਨੀ ਭਰਾਵਾਂ ਵਾਲੀਏ, ਤੈਨੂੰ ਤੀਆਂ ਨੂੰ ਲੈਣ ਨਾ ਆਏ।
ਬਾਲੇ ਨੀ ਭਰਾਵਾਂ ਵਾਲੀਏ, ਤੈਨੂੰ ਤੀਆਂ ਤੇ ਲੈਣ ਨਾ ਆਏ। ਬਾਲੇ ਨੀ ਭਰਾਵਾਂ ਵਾਲੀਏ। ਸ਼ੱਕਾਂ ਪੂਰ ਦੇ ਅੰਮਾਂ ਦੇ ਜਾਏ, ਚਾਚੇ ਤਾਏ ਮਤਲਬ ਦੇ। ਸ਼ੱਕਾਂ ਪੂਰ ਦੇ ਅੰਮਾਂ ਦੇ ਜਾਏ, ਚਾਚੇ ਤਾਏ ਮਤਲਬ ਦੇ। ਸ਼ੱਕਾਂ ਪੂਰ ਦੇ ਅੰਮਾਂ ਦੇ ਜਾਏ, ਚਾਚੇ ਤਾਏ ਮਤਲਬ ਦੇ।
ਚਾਚੇ ਤਾਏ ਬਹਿ ਜਾ ਆਖਦੇ, ਪੀੜੀ ਡਾਉਂਦੇ ਨੀ ਅੰਮਾਂ ਦੇ
ਜਾਏ। ਚਾਚੇ ਤਾਏ ਬਹਿ ਜਾ ਆਖਦੇ, ਪੀੜੀ ਡਾਉਂਦੇ ਨੀ ਅੰਮਾਂ ਦੇ ਜਾਏ। ਚਾਚੇ ਤਾਏ ਬਹਿ ਜਾ ਆਖਦੇ, ਪੀੜੀ ਡਾਉਂਦੇ ਨੀ ਅੰਮਾਂ ਦੇ ਜਾਏ।